ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Bassi Family ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਮੈਂ ਫਰੰਟ ਕੈਮਰੇ 'ਚ ਵੀਡੀਓ ਬਣਾ ਰਹੀ ਹਾਂ ਹਨਾ, ਤੇ ਮੈਨੂੰ ਐ ਲੱਗ ਰਿਹਾ ਕਿ ਮੇਰਾ ਮੂੰਹ ਵਿੰਗਾ ਹੁੰਦਾ ਇਸ ਕੈਮਰੇ 'ਚ। ਤੇ ਚਲੋ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਤੇ ਅਸੀਂ ਜੀ ਆ ਗਏ ਹਾਂ ਸੰਗਰੂਰ। ਸੰਗਰੂਰ ਸਾਨੂੰ ਆਉਣਾ ਪਿਆ ਕਿਉਂਕਿ ਕੰਮ ਪਿੰਡ ਸ਼ੁਰੂ ਹੋ ਗਿਆ ਸੀ ਹਨਾ, ਤੇ ਕੁਝ ਕੰਮ ਇੱਥੇ ਵੀ ਹਨ, ਉਹ ਵੀ ਕਰਨੇ ਸੀ ਜ਼ਰੂਰੀ। ਤੇ ਫਿਰ ਅਸੀਂ ਆ ਗਏ, ਮੈਂ ਤੇ ਅਵਤਾਰ ਆ ਗਏ ਸੀ ਰਾਤ ਨੂੰ। ਤੇ ਦਮਨ ਆਈ ਅੱਜ, ਦਮਨ ਵੀ ਥੋੜਾ ਚਿਰ ਇੱਥੋਂ ਹੀ ਅਪ ਡਾਊਨ ਕਰੇਗੀ, ਕਿਉਂਕਿ ਹਜੇ ਸਲਾਹ ਕਈ ਚੇਂਜ ਹੋ ਰਹੀਆਂ ਨੇ ਸਾਡੀਆਂ ਸਲਾਹਾਂ। ਬਾਕੀ ਦੇਖਦੇ ਹਾਂ ਹਜੇ ਅੱਗੇ ਅੱਗੇ ਕੀ ਬਣਦਾ, ਤੁਸੀਂ ਵਲੋਗਾਂ 'ਚ ਬਣੇ ਰਹੋ। ਤੇ ਟਾਈਮ ਆ ਜੀ ਸ਼ਾਮ ਦਾ, ਮੈਂ ਸ਼ਾਮ ਨੂੰ ਵਲੋਗ ਸ਼ੁਰੂ ਕਰ ਰਹੀ ਹਾਂ। ਸਵੇਰੇ ਅੱਜ ਬਿਲਕੁਲ ਵੀ ਜੀ ਨਹੀਂ ਕੀਤਾ ਜਦੋਂ ਦੇ ਪਿੰਡੋਂ ਆਏ, ਰਾਤ ਕੋਈ ਕੰਮ ਨਹੀਂ ਕੀਤਾ ਹਨੇਰੀ ਕਰਕੇ ਜਿਹੜੇ ਨੁਕਸਾਨ ਹੋਏ ਸੀ, ਬਸ ਸਵੇਰ ਦੇ ਅੱਜ ਉੱਧਰ ਹੀ ਲੱਗੇ ਹੋਏ ਆ। ਮੈਂ ਤੁਹਾਨੂੰ ਦਿਖਾਨੀ ਆ। ਤੇ ਸਾਡੇ ਜਾਣ ਕਰਕੇ ਕੋਈ ਅੱਜ ਰਾਤ ਆਏ ਆ, ਕੋਈ ਸਫਾਈ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤੀ ਤੇ ਸਾਰਾ ਖਲਾਰਾ ਪਿਆ। ਮੈਂ ਤੁਹਾਨੂੰ ਦਿਖਾਨੀ ਆ, ਸਾਰਾ ਬੁਰਾ ਹਾਲ ਹੈ। ਹਜੇ ਸਫਾਈਆਂ ਸਿਰਫ ਅੰਦਰ ਦੀਆਂ ਹੋਈਆਂ, ਬਾਹਰ ਦੀ ਕੋਈ ਸਫਾਈ ਨਹੀਂ ਹੋਈ। ਤੇ ਬਾਹਰ ਤੁਸੀਂ ਦੇਖ ਸਕਦੇ ਹੋ ਕਿਹੜੇ ਡਸਟਬਿਨ ਡੁਸਟਬਿਨ ਕਿੱਥੇ ਰਿੜ ਕੇ ਗਏ ਸਾਰੇ, ਝਾੜੂ ਝੂੜੂ। ਹੁਣ ਅਸੀਂ ਚਾਹ ਚੂ ਪੀ ਕੇ ਫਿਰ ਲਾਉਂਦੇ ਹਾਂ ਇੱਥੇ ਝਾੜੂ ਝੂੜੂ, ਸਾਰਾ ਕੂੜਾ ਇਕੱਠਾ ਕਰਦੇ ਹਾਂ। ਬਹੁਤ ਕੰਮ ਖਰਾਬ ਹੋਇਆ। ਤੇ ਜਿਹੜੇ ਸ਼ੀਸ਼ੇ ਟੁੱਟੇ ਨੇ ਉਹ ਵੀ ਮੈਂ ਤੁਹਾਨੂੰ ਦਿਖਾਨੀ ਆ। ਸ਼ੀਸ਼ਾ ਆਪਣਾ ਟੁੱਟਿਆ ਉਸ ਰੂਮ ਦਾ, ਇੱਧਰੋਂ ਦਿਖੂਗਾ, ਇੰਨਾ ਗਾਹ ਪਿਆ ਨਾ, ਦੇਖੋ ਕੀ ਹਾਲ ਹੋਇਆ ਪਿਆ, ਬੁਰਾ ਹਾਲ। ਆਹ ਦੇਖੋ ਸਾਰਾ ਸ਼ੀਸ਼ਾ ਹੀ ਸ਼ੀਸ਼ਾ, ਸ਼ੀਸ਼ਾ ਹੀ ਸ਼ੀਸ਼ਾ ਪਿਆ ਥੱਲੇ, ਪਤਾ ਨਹੀਂ ਕਿੱਥੋਂ ਕਿੱਥੋਂ ਚੀਜ਼ਾਂ ਉੱਡ ਗਈਆਂ। ਆਹ ਦੇਖੋ, ਤੇ ਆਹ ਸ਼ੀਸ਼ਾ ਸੀ, ਇਹ ਬੰਦ ਸੀ, ਪਤਾ ਨਹੀਂ ਕਿਵੇਂ ਖੁੱਲਿਆ ਕਿਵੇਂ ਨਹੀਂ, ਕਿਉਂਕਿ ਹਵਾ ਬਹੁਤ ਤੇਜ਼ ਸੀ। ਇੱਥੋਂ ਤੱਕ ਕਿ ਆਹ ਦੇਖ ਸਕਦੇ ਹੋ ਤੁਸੀਂ, ਆਹ ਵੀ ਵਿੰਗੀਆਂ ਹੋ ਗਈਆਂ ਕੁੰਡੀਆਂ, ਇਹ ਲੱਗੀ ਹੋਈ ਸੀ ਤਾਂ ਵੀ ਵਿੰਗੀ ਹੋ ਕੇ ਸ਼ੀਸ਼ਾ ਖੁੱਲਿਆ ਸੀ। ਤੇ ਇਹ ਸਾਰਾ ਸ਼ੀਸ਼ਾ ਟੁੱਟ ਗਿਆ ਆਪਣਾ। ਬਾਕੀ ਇਹਨੂੰ ਕਰਾਉਂਦੇ ਹਾਂ ਸੈੱਟ ਆਪਾਂ। ਤੇ ਪਹਿਲਾਂ ਸਫਾਈ ਸਫੂਈ ਕਰਨੀ ਆ, ਚਾਹ ਪੀ ਲਈਏ, ਰਾਤ ਦਾ ਕੁਛ ਨਹੀਂ ਕੀਤਾ, ਬਹੁਤ ਗੰਦ ਪਿਆ ਸੱਚੀ, ਮੈਨੂੰ ਦੇਖ ਦੇਖ ਕੇ ਨਾ ਦਿਲ ਕਾਹਲਾ ਪੈ ਰਿਹਾ। ਤੇ ਦਮਨ ਸੁੱਤੀ ਪਈ ਹੈ, ਮੈਂ ਦਮਨ ਨੂੰ ਉਠਾਨੀ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਫਰੰਟ ਕੈਮਰੇ 'ਚ ਵੀਡੀਓ ਕਿਵੇਂ ਬਣ ਰਹੀ ਹੈ। ਮੈਂ ਸਿਰ ਸੁਰ ਧੋਤਾ ਤੇ ਵਾਈਟ ਵਾਲ ਹੋਏ ਪਏ ਨੇ ਮੇਰੇ, ਕਲਰ ਮੈਂ ਲਾਇਆ ਨਹੀਂ ਹੈਗਾ ਕਿਉਂਕਿ ਕਲਰ ਨਾਲ ਐਲਰਜੀ ਹੋਣ ਕਰਕੇ। ਇੱਕ ਕਲਰ ਦੱਸਿਆ ਉਹ ਜਿਹੜਾ ਉਹ ਮੈਨੂੰ ਬਲੈਕ ਮਿਲਿਆ ਨਹੀਂ ਹੈਗਾ, ਉਹ ਬਰਾਊਨ ਮਿਲਦਾ, ਉਹਦੇ ਨਾਲ ਇੰਨੇ ਜ਼ਿਆਦਾ ਨਹੀਂ ਹੁੰਦੇ ਕਲਰ ਵਾਲ। ਤੇ ਆਪਾਂ ਨੇ ਚਾਹ ਧਰਤੀ ਏ, ਇੱਧਰ ਆਪਾਂ ਨੇ ਨਾਲ ਬਣਾਇਆ ਥੋੜ੍ਹਾ ਜਿਹਾ ਪੋਹਾ, ਮੈਂ ਤੁਹਾਨੂੰ ਦਿਖਾਨੀ ਆ। ਇਹ ਆਪਾਂ ਨੇ ਬਣਾਇਆ ਪੋਹਾ ਤੇ ਇਹ ਚਾਹ ਨਾਲ ਖਾ ਲਾਂਗੇ ਥੋੜ੍ਹਾ ਥੋੜ੍ਹਾ, ਕਿਉਂਕਿ ਆਉਣ ਕਰਕੇ ਕੁਛ ਵੀ ਨਹੀਂ ਘਰੇ, ਕੋਈ ਸਬਜ਼ੀ ਨਹੀਂ, ਕੋਈ ਕੁਛ ਨਹੀਂ, ਸਾਰਾ ਐਂ ਸਾਰਾ ਸਮਾਨ ਖਤਮ ਹੋਇਆ ਪਿਆ। ਤੇ ਬਾਕੀ ਦੇਖਦੇ ਹਾਂ। ਆਹ ਦੇਖੋ ਸਾਰਾ ਖਲਾਰਾ ਪਿਆ, ਇਗਨੋਰ ਕਰਿਓ ਪਲੀਜ਼, ਠੀਕ ਹੈ। ਤੇ ਆਪਾਂ ਆਹ ਸੂਟਾਂ ਦੀ ਵੀਡੀਓ ਪਾਈ ਸੀ ਕਾਟਨ ਦੁਪੱਟੇ ਨਾਲ, ਤੇ ਕੁਛ ਭੈਣਾਂ ਪੁੱਛਦੀਆਂ ਹਨ ਕਿ ਦੀਦੀ ਸੂਟ ਹੈਗੇ ਨੇ, ਤੇ ਜਿਹੜੇ ਜਿਹੜੇ ਮੇਰੇ ਕੋਲ ਅਵੇਲੇਬਲ ਨੇ ਤੁਹਾਨੂੰ ਮੈਂ ਵਲੌਗ 'ਚ ਵੀ ਦਿਖਾ ਦਿੰਨੀ ਆ, ਠੀਕ ਹੈ। ਇੱਕ ਆਹ ਕਲਰ ਹੈ ਜੀ ਬਲੈਕ, ਇੱਕ ਆਹ ਕਲਰ ਹੈ, ਇੱਕ ਆਹ ਮਸਟਰਡ ਕਲਰ ਹੈ, ਇੱਕ ਆਹ ਵਾਈਟ ਹੈ ਤੇ ਇੱਕ ਆਹ ਫਰੋਜੀ। ਇਹ ਪ੍ਰਿੰਟ ਰਹਿ ਗਿਆ, ਇੱਕ ਫਰੋਜੀ ਸੇਲ ਹੋ ਗਿਆ ਆਪਣਾ, ਇੱਕ ਇਹ ਫਰੋਜੀ ਹੈ, ਇੱਕ ਇਹ ਵਾਲਾ, ਇਹ ਤਾਂ ਸੇਲ ਹੋਏ ਹੋਏ ਨੇ ਆਪਣੇ, ਠੀਕ ਹੈ। ਤੇ ਇੱਕ ਆਹ ਵਾਲਾ, ਇੱਕ ਆਹ ਵਾਲਾ, ਇੱਕ ਆਹ ਵਾਲਾ, ਠੀਕ ਹੈ। ਇਹ ਖਾਦੀ ਕਾਟਨ ਦੀ ਆਪਾਂ ਨੇ ਪਾਕਿਸਤਾਨੀ ਕਾਟਨ ਦੀ ਵੀਡੀਓ ਪਾਈ ਸੀ। ਇਹ ਆਪਣੇ ਕੋਲ ਚਾਰ ਸੂਟ ਅਵੇਲੇਬਲ ਨੇ ਤੇ ਬਾਕੀ ਤੁਸੀਂ ਵੀਡੀਓ ਦੇਖ ਲਿਓ ਪ੍ਰੋਪਰ ਜਾ ਕੇ, ਠੀਕ ਹੈ ਜੀ। ਤੇ ਇੱਕ ਕਾਟਨ ਦੇ ਵਿੱਚ ਆਹ ਕਲਰ ਪਿਆ ਹੋਇਆ ਕਾਟਨ ਦੁਪੱਟੇ ਨਾਲ ਦਾ, ਮਸਟਰਡ ਕਲਰ, ਇੱਕ ਇਹ ਵਾਲਾ। ਦੋ ਵੀਡੀਓ ਪਾਈਆਂ ਸੀ ਮੈਂ ਇਹਨਾਂ ਦੀਆਂ, ਦੁਬਾਰਾ ਸਟਾਕ ਆਇਆ ਸੀ। ਇੱਕ ਇਹ ਵਾਲਾ ਤੇ ਇੱਕ ਇਹ ਵਾਲਾ। ਇਹਨਾਂ ਦਾ ਪ੍ਰਾਈਸ ਹੈਗਾ ਤੇਰਾਂ ਸੌ ਰੁਪਈਆ। ਚਲੋ ਜੀ, ਸਾਡੀ ਚਾਹ ਵੀ ਬਣ ਗਈ ਹੈ ਤੇ ਹੁਣ ਮੈਂ ਪਹਿਲਾਂ ਚਾਹ ਪੁਣ ਲਾਂ। ਚਾਹ ਪੁਣ ਕੇ ਚਾਹ 'ਚ ਦੁੱਧ ਪਾਉਣਾ। ਤੇ ਦੁੱਧ ਵੀ ਹੈ ਨਹੀਂ ਸਾਡੇ ਘਰੇ, ਦੁੱਧ ਵੀ ਅਸੀਂ ਪੈਕਟ ਵਾਲਾ ਲੈ ਕੇ ਆਏ ਆ। ਪੈਕਟ ਵਾਲੇ ਦੁੱਧ ਨਾਲ ਹੀ ਚਾਹ ਬਣਾ ਰਹੇ ਹਾਂ। ਕੱਲ੍ਹ ਨੂੰ ਦੋਜੀ ਨੂੰ ਫੋਨ ਕਰਾਂਗੇ। ਦੋਜੀ ਵੀ ਕਹਿੰਦਾ ਹੁਣ ਰੋਜ਼-ਰੋਜ਼ ਭੱਜ ਜਾਂਦੇ ਨੇ ਤੇ ਦੱਸਦੇ ਨਹੀਂ ਹੈਗੇ, ਰੋਜ਼ ਚਲੇ ਜਾਂਦੇ ਨੇ। ਤੇ ਅੱਜ ਦੋਜੀ ਨੇ ਸਵੇਰੇ ਫੋਨ ਨਹੀਂ ਚੱਕਿਆ, ਹੁਣ ਰਾਤ ਨੂੰ ਫੋਨ ਕਰਕੇ ਦੁੱਧ ਮੰਗਾਵਾਂਗੇ, ਠੀਕ ਹੈ ਜੀ। ਬਾਕੀ ਜੀ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਫਰੰਟ ਕੈਮਰੇ ਨਾਲ ਵੀਡੀਓ ਕਿਵੇਂ ਬਣ ਰਹੀ ਹੈ, ਸਹੀ ਆ ਰਿਹਾ ਫੇਸ ਕਿ ਨਹੀਂ, ਕਿਉਂਕਿ ਮੈਂ ਪਹਿਲਾਂ ਵੀ ਫਰੰਟ ਨਾਲ ਬਣਾਈ ਤੇ ਮੈਨੂੰ ਸਹੀ ਨਹੀਂ ਲੱਗਿਆ ਸੀ ਤੇ ਅੱਜ ਮੈਂ ਬਣਾ ਰਹੀ ਹਾਂ। ਸਾਰੇ ਕਹਿੰਦੇ ਫਰੰਟ ਨਾਲ ਹੀ ਬਣਾਇਆ ਕਰੋ, ਫਰੰਟ ਨਾਲ ਬਣਾਇਆ ਕਰੋ, ਤੇ ਅੱਜ ਮੈਂ ਟਰਾਈ ਕਰਦੀ ਪਈ ਹਾਂ। ਜੇ ਤਾਂ ਮੈਂ ਇੱਧਰ ਦੇਖਦੀ ਹਾਂ ਨਾ, ਫਿਰ ਤਾਂ ਮੈਨੂੰ ਐਂ ਲੱਗਦਾ ਮੈਂ ਤੁਹਾਡੇ ਨਾਲ ਗੱਲਾਂ ਕਰਦੀ ਹਾਂ। ਜੇ ਮੈਂ ਸਾਹਮਣੇ ਦੇਖਦੀ ਹਾਂ, ਮੈਨੂੰ ਐਂ ਲੱਗਦਾ ਮੈਂ ਆਪਣੇ ਮੂੰਹ ਨਾਲ ਹੀ ਆਪਣੇ ਵੱਲ ਹੀ ਦੇਖਦੇ ਗੱਲਾਂ ਕਰੀ ਜਾਂਦੀ ਹਾਂ। ਤੇ ਚਲੋ ਜੀ, ਕੋਈ ਨਾ, ਚਾਹ ਪੀ ਲਈਏ ਆਪਾਂ ਪਹਿਲਾਂ। ਤੁਸੀਂ ਬਣੇ ਰਹੋ ਵਲੌਗ 'ਚ, ਮਿਲਦੇ ਹਾਂ ਆਪਾਂ, ਸਫਾਈਆਂ ਕਰਦੇ ਹਾਂ ਫਿਰ। ਬਣੇ ਰਹੋ ਵਲੌਗ 'ਚ, ਤੁਹਾਨੂੰ ਸਫਾਈਆਂ ਕਰਦੇ ਹੀ ਮਿਲਾਂਗੇ, ਠੀਕ ਹੈ। ਨਾਲ ਨਾਲ ਸਫਾਈਆਂ ਕਰਾਂਗੇ, ਨਾਲ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਪੋਹਾ ਬਣ ਗਿਆ ਆਪਣਾ ਤੇ ਚਾਹ ਵੀ ਬਣ ਗਈ। ਦਮਨ ਬਸ ਉੱਠ ਕੇ ਆ ਰਹੀ ਹੈ। ਬਹੁਤ ਸਵਾਦ ਬਣਿਆ, ਕੁਛ ਨਹੀਂ ਪਾਇਆ, ਸਿਰਫ ਮੈਂ ਪਿਆਜ਼ ਦਾ ਤੜਕਾ ਲਾਇਆ, ਨਾ ਕੋਈ ਟਮਾਟਰ ਪਾਏ ਨੇ, ਨਾ ਕੋਈ ਆਲੂ ਪਾਇਆ, ਨਾ ਕੋਈ ਮਟਰ ਪਾਇਆ, ਕਿਉਂਕਿ ਭੁੱਖ ਹੀ ਇੰਨੀ ਲੱਗੀ ਪਈ। ਫਟਾਫਟ ਬਣਾ ਕੇ ਖਾ ਕੇ ਤੇ ਅਸੀਂ ਕੰਮ ਕਰਨਾ। ਬਹੁਤ ਖਲਾਰਾ ਪਿਆ ਹੋਇਆ ਕਿਉਂਕਿ ਲਗਾਤਾਰ ਮੈਨੂੰ ਲੱਗਦਾ ਵੀਹ ਪੱਚੀ ਦਿਨ ਹੋ ਗਏ ਅਸੀਂ ਘਰੇ ਬੈਠੇ ਹੀ ਨਹੀਂ ਹੈਗੇ। ਘਰ ਸਾਰਾ ਉਲਟ ਪੁਲਟ ਹੋਇਆ ਪਿਆ। ਹੁਣ ਬਸ ਜਿੱਥੇ ਵੀ ਰਹੀਏ ਹਨਾ, ਚਾਹੇ ਕਿਰਾਏ 'ਤੇ ਆਪਾਂ ਰਹਿੰਦੇ ਹਾਂ, ਫਿਰ ਵੀ ਆਪਣਾ ਬਣਾ ਕੇ ਰਹਿਣਾ ਪੈਂਦਾ, ਸਫਾਈ ਕਰਨੀ ਪੈਂਦੀ ਸਾਰਾ ਕੁਛ। ਤੇ ਕੋਈ ਵੀ ਕੰਮ ਨਹੀਂ ਕੀਤਾ ਉੱਦਣ ਦਾ, ਪੋਚੇ ਪੂਚੇ ਵੀ ਨਹੀਂ ਲੱਗੇ ਤੇ ਆਹ ਸਾਰੀਆਂ ਸਫਾਈਆਂ ਕਰਦੇ ਹਾਂ। ਬਸ ਪਹਿਲਾਂ ਚਾਹ ਚੂਹ ਪੀ ਲਈਏ। ਚਾਹ ਪੀ ਕੇ ਇੱਧਰ ਲਾਤੀ ਆਪਾਂ ਨੇ ਵਾਸ਼ਿੰਗ ਮਸ਼ੀਨ, ਕੱਪੜੇ ਧੋਣ ਵਾਲੇ ਸੀ। ਤੇ ਇੱਧਰ ਨਾਲ ਦੀ ਨਾਲ ਆਪਾਂ ਨੇ ਕਰਤੀਆਂ ਨੇ ਸਫਾਈਆਂ। ਇੱਧਰੋਂ ਸਾਰਾ ਸਾਫ਼ ਕਰਤਾ, ਜਿਹੜਾ ਇੰਨਾ ਗਾਹ ਪਿਆ ਸੀ, ਇੰਨਾ ਗਾਹ ਪਿਆ ਸੀ, ਸਾਰਾ ਸਾਫ਼ ਕਰਤਾ, ਇੱਕ ਵਾਰੀ ਧੋਤਾ ਤੇ ਵਿਹੜੇ 'ਚ ਵੀ ਸਾਫ਼ ਕਰਤਾ। ਥੋੜ੍ਹਾ ਬਹੁਤਾ ਰਹਿ ਗਿਆ ਵਿਹੜੇ ਵਾਲਾ, ਵਿਹੜਾ ਵੀ ਆਪਾਂ ਨੇ ਸਾਫ਼ ਕਰ ਦਿੱਤਾ ਤੇ ਕੂੜਾ ਕਾੜਾ ਪਾ ਦਿੱਤਾ। ਹੁਣ ਡ- ਕੂੜੇ ਵਾਲਾ ਆਏਗਾ, ਫਿਰ ਉਹ ਕਰਦੇ ਹਾਂ, ਠੀਕ ਹੈ ਜੀ। ਉਹਨੂੰ ਪਾਵਾਂਗੇ ਕੂੜਾ। ਤੇ ਇੱਧਰ ਥੋੜ੍ਹੇ ਜਿਹੇ ਕੱਪੜੇ ਸੀ, ਉਹ ਵੀ ਆਪਾਂ ਨੇ ਧੋਤੇ ਨੇ। ਮੈਂ ਨਿਊ ਸੂਟ ਬਣਾਏ ਨੇ, ਇਹਨਾਂ ਦੀ ਤੁਹਾਨੂੰ ਰੀਲ ਮਿਲ ਜੂਗੀ ਇੰਸਟਾਗ੍ਰਾਮ 'ਤੇ, ਜ਼ਰੂਰ ਚੈੱਕ ਕਰਿਓ। ਹਜੇ ਮੈਂ ਇਹਨਾਂ ਨੂੰ ਇੱਕ ਵਾਰੀ ਵਾਸ਼ ਕੀਤਾ ਪ੍ਰੈਸ ਕਰਕੇ, ਫਿਰ ਮੈਂ ਜਦੋਂ ਪਾਵਾਂਗੀ ਫਿਰ ਤੁਹਾਡੇ ਨਾਲ ਇਹਦੀ ਵੀਡੀਓ ਜ਼ਰੂਰ ਸ਼ੇਅਰ ਕਰਾਂਗੀ। ਤੇ ਹੁਣ ਰਹਿ ਗਿਆ ਮੇਰਾ ਅੰਦਰ ਦਾ ਕੰਮ।
ਤੇ ਲਓ ਜੀ, ਕੰਮ ਕਾਰ ਅਸੀਂ ਸ਼ੁਰੂ ਕੀਤਾ ਹੋਇਆ, ਤੁਹਾਨੂੰ ਪਤਾ ਕੱਪੜੇ ਧੁੱਪ ਚੱਲੇ ਨੇ ਆਪਣੇ, ਤੇ ਆਪਾਂ ਸਿਰ ਧੋਣ ਵਾਲਾ ਹੀ ਉਹ ਧੋਤਾ, ਤੇ ਇਹ ਤੋਂ ਬਾਅਦ ਮੈਂ ਲਾਣਾ ਕਲਰ। ਤੁਹਾਨੂੰ ਦੱਸਿਆ ਮੇਰੇ ਬੜੇ ਵਾਈਟ ਵਾਲ ਹੋਏ ਪਏ ਨੇ ਹਨਾ। ਤੇ ਇੱਕ ਨਾ ਮੈਨੂੰ ਭੈਣ ਦਾ ਫੋਨ ਆਇਆ ਤੇ ਆਪਣੇ ਬੁਟੀਕ ਵਾਲੇ ਨੰਬਰ ਤੇ, ਤੇ ਉਹ ਆਪਣੇ ਨਾਲ ਗੱਲ ਕਰ ਰਹੇ ਸੀ ਹਨਾ। ਉਹਨਾਂ ਦੇ ਮਤਲਬ ਜਿਵੇਂ ਨਨਾਣ ਭਰਜਾਈ ਦਾ ਰਿਸ਼ਤਾ ਬੜਾ ਪਿਆਰਾ ਵੀ ਹੁੰਦਾ ਤੇ ਖੱਟਾ ਮਿੱਠਾ ਜਿਹਾ ਵੀ ਹੁੰਦਾ ਹਨਾ। ਕਿ ਕਹਿੰਦੇ ਜਦੋਂ ਮੈਂ ਤਾਂ ਕਹਿੰਦੀ ਹਾਂ ਕਿ ਮੈਂ ਪੇਕੇ ਜਾਣਾ ਹਨਾ, ਉਦੋਂ ਤਾਂ ਮੇਰੀ ਮੰਮੀ ਕਹਿੰਦੇ ਨੇ, ਮਤਲਬ ਮੇਰੀ ਮਦਰ ਇਨ ਲਾਅ, ਕਿ ਤੂੰ ਕੀ ਕਰਨਾ ਜਾ ਕੇ, ਰੋਜ਼ ਪੇਕੇ ਤੁਰੀ ਰਹਿੰਦੀ ਹੈ ਹਨਾ। ਤੇ ਕਹਿੰਦੇ ਜਦੋਂ ਦੀਦੀ ਆਉਂਦੇ ਨੇ ਹਨਾ ਪੇਕੇ, ਤੇ ਮੰਮੀ ਬੜੇ ਖੁਸ਼ ਹੁੰਦੇ ਨੇ, ਕਹਿੰਦੇ ਨੇ ਕਿ ਉਹਨਾਂ ਨੇ ਆਉਣਾ, ਫਟਾਫਟ ਆਹ ਕੰਮ ਕਰ ਲਓ, ਉਹ ਕਰ ਲਓ। ਤੇ ਉਹ ਭਾਵੇਂ ਮੰਮੀ ਕਹਿੰਦੇ ਉਹ ਲਾਗੇ ਵਿਆਹੀ ਹੋਈ, ਕਹਿੰਦੇ ਮੰਮੀ ਉਹਨੂੰ ਭਾਵੇਂ ਤੀਸਰੇ ਦਿਨ ਕਹਿ ਦੇਣ ਕਿ ਤੂੰ ਆ ਜਾ, ਦੂਸਰੇ ਦਿਨ ਕਹਿ ਦੇਣ ਆ ਜਾ, ਚਾਹੇ ਚਾਰ ਦਿਨਾਂ ਬਾਅਦ ਕਹਿਣ ਆ ਜਾ ਹਨਾ। ਤੇ ਜਦੋਂ ਕਹਿੰਦੇ ਮੈਂ ਜਾਣਾ ਹੁੰਦਾ ਤੇ ਮੰਮੀ ਮੈਨੂੰ ਉਹ ਬੜਾ ਕਹਿੰਦੇ ਨੇ, ਲੈ ਹੁਣ ਤਾਂ ਤੂੰ ਜਾ ਕੇ ਆਈ ਆ, ਰੋਜ਼-ਰੋਜ਼ ਜਾਣਾ ਚੰਗਾ ਲੱਗਦਾ। ਤੇ ਮੈਨੂੰ ਨਾ ਬੜਾ ਲੱਗਿਆ ਹਨਾ, ਜੇ ਆਪਾਂ ਕਿਸੇ ਭੈਣ ਭਰਾ ਦਾ ਦੁੱਖ ਸੁਣਦੇ ਹਾਂ ਹਨਾ, ਤੇ ਉਹ ਜਿਹੜਾ ਦੁੱਖ ਹੈ ਉਹ ਥੋੜ੍ਹਾ ਹੋ ਜਾਂਦਾ। ਦੁੱਖ ਨਹੀਂ ਆਪਾਂ ਕਹਿ ਸਕਦੇ ਕਿ ਚਲੋ ਆਪਣੀ ਧੀ ਨੂੰ ਤੇ ਆਪਣੀ ਨੂੰਹ ਨੂੰ ਬਰਾਬਰ ਸਮਝੋ, ਮਤਲਬ ਐਵੇਂ ਦੀ ਸੋਚ ਨਾ ਬਣਾਵੋ ਕਿ ਧੀ ਤੁਹਾਡੀ ਆਵੇ ਪੇਕੇ ਤੇ ਹਨਾ ਨੂੰਹ ਤੁਹਾਡੀ ਪੇਕੇ ਜਾਵੇ ਨਾ। ਇਹ ਗੱਲ ਮੈਨੂੰ ਤਾਂ ਕੁਛ ਚੰਗੀ ਨਹੀਂ ਲੱਗੀ, ਕਿਉਂਕਿ ਸਾਡੇ ਘਰੇ ਇਹੋ ਜਿਹਾ ਮਾਹੌਲ ਨਹੀਂ ਹੈਗਾ। ਤੁਸੀਂ ਦੇਖਿਆ ਹੀ ਸਾਡੇ ਵਲੋਗਾਂ 'ਚ, ਅਸੀਂ ਜਦੋਂ ਜੀਅ ਕਰਦਾ ਜਿੱਥੇ ਜੀਅ ਕਰਦਾ ਉੱਥੇ ਜਾਂਦੇ ਹਾਂ। ਸਾਨੂੰ ਸਾਡੀ ਕਦੇ ਸਾਸੂ ਮਾਂ ਨੇ ਨਹੀਂ ਕਿਹਾ ਜਾਂ ਸਾਨੂੰ ਘਰ ਦੀ ਕਿਸੇ ਫੈਮਿਲੀ ਹੋਰ ਨੇ ਨਹੀਂ ਕਿਹਾ ਕਿ ਤੁਸੀਂ ਨਹੀਂ ਜਾਣਾ ਜਾਂ ਕਿਉਂ ਚੱਲੇ ਹੋ ਹਨਾ। ਤੇ ਮੈਨੂੰ ਬੜਾ ਲੱਗਿਆ, ਉਹ ਕਹਿੰਦੇ ਕਿ ਦੀਦੀ ਤੁਸੀਂ ਤਾਂ ਵਧੀਆ ਉਹ ਚਲੇ ਜਾਂਦੇ ਹੋ ਹਨਾ, ਜਦੋਂ ਮਰਜ਼ੀ ਚਲੇ ਜਾਂਦੇ ਹੋ, ਜਦੋਂ ਮਰਜ਼ੀ ਆ ਜਾਂਦੇ ਹੋ। ਤੇ ਸਾਡੇ ਘਰੇ ਥੋੜ੍ਹਾ ਜਿਹਾ ਮਾਹੌਲ ਇਹ ਖਰਾਬ ਆ ਕਿ ਮੈਨੂੰ ਜਾਣ ਤੋਂ ਰੋਕਦੇ ਨੇ ਤੇ ਉਹਨਾਂ ਦੀ ਕੁੜੀ ਆ ਜੇ ਤਾਂ ਕੋਈ ਚੱਕਰ ਨਹੀਂ। ਤੇ ਮੈਂ ਕਿਹਾ ਚਲੋ ਜੀ, ਵੈਸੇ ਤਾਂ ਆਪਣੀ ਆਪਣੀ ਫੈਮਿਲੀ ਦੇ ਨਾਲ ਹੀ ਹਨਾ ਆਪਾਂ ਨੂੰ ਰਹਿਣਾ ਪੈਂਦਾ, ਜਿਵੇਂ ਦੀ ਫੈਮਿਲੀ ਹੋਵੇ। ਪਰ ਜਿਹੜਾ ਅੱਜ ਕੱਲ੍ਹ ਦਾ ਟਾਈਮ ਆ ਗਿਆ, ਤੁਸੀਂ ਸਾਰੇ ਦੇਖ ਰਹੇ ਹੋ ਕਿ ਬੜਾ ਕੁਛ ਬਦਲ ਗਿਆ, ਹੁਣ ਉਹ ਗੱਲਾਂ ਨਹੀਂ ਰਹੀਆਂ ਹੈਗੀਆਂ। ਤੇ ਕੁਛ ਕੁ ਘਰਾਂ ਦੇ ਵਿੱਚ ਹਜੇ ਵੀ ਹੈਗੀ ਹੈ, ਮੈਂ ਇਹ ਨਹੀਂ ਕਹਿੰਦੀ ਸਾਰੇ ਘਰਾਂ 'ਚ ਨਹੀਂ ਕਹਿੰਦੀ, ਕੁਛ ਕੁ ਘਰਾਂ ਦੇ ਵਿੱਚ ਇਹੋ ਜਿਹਾ ਕੁਛ ਚੱਲਦਾ ਕਿ ਹਾਂ ਸਾਡੀ ਧੀ ਨੂੰ ਸਾਡੇ ਜਵਾਈ ਨੇ ਖੁਸ਼ ਰੱਖਿਆ ਤਾਂ ਆਪਾਂ ਖੁਸ਼ ਹਾਂ, ਜੇ ਸਾਡੀ ਉਹੀ ਨੂੰਹ ਨੂੰ ਸਾਡਾ ਪੁੱਤ ਖੁਸ਼ ਰੱਖੇ ਤੇ ਫਿਰ ਆਪਾਂ ਦੁਖੀ ਹਾਂ ਹਨਾ। ਇਹ ਚੀਜ਼ਾਂ ਗਲਤ ਨੇ, ਇਹ ਚੀਜ਼ਾਂ ਨੂੰ ਇਗਨੋਰ ਕਰੋ, ਜ਼ਮਾਨੇ ਦੇ ਹਿਸਾਬ ਨਾਲ ਚੱਲੋ, ਕਿ ਕਿਉਂਕਿ ਜ਼ਮਾਨਾ ਬਹੁਤ ਬਦਲ ਚੁੱਕਿਆ, ਬਹੁਤ ਕੁਛ ਚੇਂਜ ਹੋ ਗਿਆ, ਹੁਣ ਉਹ ਗੱਲਾਂ ਨਹੀਂ ਰਹੀਆਂ ਹਨਾ। ਤੇ ਚਲੋ ਮੈਂ ਇਹ ਸ਼ੇਅਰ ਕੀਤਾ, ਮੈਂ ਉਸ ਭੈਣ ਦਾ ਨਾਂ ਨਹੀਂ ਲਿਆ ਹਨਾ, ਇਹ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਕਿ ਕੱਲ੍ਹ ਨੂੰ ਸਾਡੇ ਵੀ ਵੀਡੀਓ ਜਿਹੜੇ ਨੇ ਸਾਰੇ ਸਾਡੇ ਆਪਣੀ ਥਰਟੀ ਪਲੱਸ ਸਾਡੇ ਵਰਗੀਆਂ ਭੈਣਾਂ ਵੀ ਵੇਂਹਦੀਆਂ ਨੇ, ਸਾਡੀਆਂ ਆਂਟੀਆਂ ਵੀ ਵੇਂਹਦੀਆਂ ਨੇ, ਸਾਡੀਆਂ ਮੰਮੀਆਂ ਵੀ ਵੇਂਹਦੀਆਂ ਨੇ, ਸਾਡੀਆਂ ਸਾਸੂ ਮਾਂ ਵਰਗੀਆਂ ਵੇਂਹਦੇ ਨੇ ਸਾਰੇ ਹਨਾ, ਜਿੰਨੀ ਕੁ ਜੇ ਹਿਸਾਬ ਦੀ ਏਜ ਆ। ਤੇ ਪਲੀਜ਼ ਤੁਸੀਂ ਇਸ ਸੁਭਾਅ ਨੂੰ ਆਪਣੇ ਨੂੰ ਬਦਲੋ, ਸਾਰਿਆਂ ਨੂੰ ਬਰਾਬਰ ਸਮਝੋ, ਆਪਣੀ ਧੀ ਨੂੰ ਵੀ ਬਰਾਬਰ ਸਮਝੋ, ਆਪਣੀ ਨੂੰਹ ਨੂੰ ਵੀ ਬਰਾਬਰ ਸਮਝੋ। ਜੇ ਤੁਹਾਡੀ ਕੁੜੀ ਦਾ ਜੀਅ ਕਰਦਾ ਹੈ ਨਾ ਤੁਹਾਡੇ ਕੋਲ ਆਉਣ ਨੂੰ, ਤੇ ਤੁਹਾਡੀ ਨੂੰਹ ਦਾ ਵੀ ਜੀਅ ਕਰਦਾ ਆਪਣੀ ਮਾਂ ਕੋਲ ਜਾਣ ਨੂੰ ਹਨਾ। ਤੇ ਤੁਸੀਂ ਪਲੀਜ਼ ਐਵੇਂ ਨਾ ਕਰਿਆ ਕਰੋ। ਤੇ ਜ਼ਮਾਨਾ ਬਹੁਤ ਚੇਂਜ ਹੋ ਚੁੱਕਾ, ਅੱਜ ਕੱਲ੍ਹ ਕੋਈ ਕਿਸੇ ਨੂੰ ਸਿਖਾਉਂਦਾ ਨਹੀਂ, ਸਾਰੇ ਅੱਜ ਕੱਲ੍ਹ ਜ਼ਮਾਨਾ ਹੀ ਚੇਂਜ ਹੋ ਗਿਆ ਕਿ ਸਾਰਿਆਂ ਨੂੰ ਸਾਰਾ ਕੁਛ ਪਤਾ ਕਿ ਅਸੀਂ ਕਿਵੇਂ ਹੈਂਡਲ ਕਰਨਾ, ਇਹਨੂੰ ਕਿਵੇਂ ਹੈਂਡਲ ਕਰਨਾ, ਠੀਕ ਹੈ ਜੀ। ਬਾਕੀ ਜੀ ਸੌਰੀ ਜੀ, ਮੇਰੀ ਗੱਲ ਦਾ ਤੁਹਾਨੂੰ ਗੁੱਸਾ ਲੱਗਿਆ ਹੋਇਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਇਹ ਗੱਲ ਤੁਹਾਨੂੰ ਗਲਤ ਕਹੀ ਹੈ ਕਿ ਸਹੀ ਕਹੀ ਹੈ।
ਠੀਕ ਹੈ ਜੀ। ਚਲੋ ਬਾਕੀ ਮੈਂ ਬਾਹਲੀ ਸਿਆਣੀ ਨਹੀਂ ਹੈਗੀ, ਮੈਂ ਜਸਟ ਇੱਕ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕਿ ਐਵੇਂ ਦੇ ਕੁਛ ਘਰ ਹੈਗੇ ਨੇ ਜਿਨ੍ਹਾਂ ਘਰਾਂ ਵਿੱਚ ਇਹ ਹੁੰਦਾ, ਸਾਰਿਆਂ ਘਰਾਂ ਵਿੱਚ ਨਹੀਂ ਹੁੰਦਾ। ਜਿਵੇਂ ਤੁਸੀਂ ਸਾਨੂੰ ਵੇਖਦੇ ਹੋ ਵੀਡੀਓ ਦੇ ਵਿੱਚ, ਸਾਡੇ ਘਰੇ ਤਾਂ ਇਹ ਕੁਛ ਨਹੀਂ ਹੈਗਾ। ਖੈਰ ਬਾਕੀ ਚਲੋ ਸਭ ਦੀ ਆਪੋ ਆਪਣੀ ਸੋਚ ਹੈ, ਆਪਾਂ ਸੋਚ ਨਹੀਂ ਬਦਲ ਸਕਦੇ। ਅਤੇ ਬਸ ਆਪਾਂ ਤਾਂ ਕਹਿੰਦੇ ਹਾਂ ਪਿਆਰ ਨਾਲ ਰਹੋ, ਕੁਛ ਨਹੀਂ ਲੈ ਜਾਣਾ ਇਸ ਦੁਨੀਆ ਤੋਂ। ਮੇਰੀ ਮੇਰੀ ਕਰਦਿਆਂ ਮਰ ਜਾਣਾ ਆਪਾਂ ਨੇ, ਸਾਰਾ ਕੁਛ ਇੱਥੇ ਹੀ ਛੱਡ ਜਾਣਾ। ਅਤੇ ਇਹੋ ਜਿਹੀਆਂ ਗੱਲਾਂ ਨੂੰ ਇਗਨੋਰ ਕਰੋ ਅਤੇ ਹੱਸਦੇ ਖੇਡਦੇ ਰਿਹਾ ਕਰੋ ਆਪਣੇ ਘਰੇ, ਅਤੇ ਸਾਡੀਆਂ ਵੀਡੀਓ ਨੂੰ ਕਰਿਆ ਕਰੋ ਇੰਜੋਏ ਅਤੇ ਦੱਬ ਕੇ ਕਰਿਆ ਕਰੋ ਸ਼ੇਅਰ, ਲਾਈਕ, ਕਮੈਂਟ, ਠੀਕ ਹੈ ਜੀ। ਅਤੇ ਚਲੋ ਜੀ ਹੁਣ ਮੈਂ ਕੰਮ ਕਰਦਾ ਸਾਰੇ ਜਿਹੜੇ ਘਰ ਦੇ ਪਏ ਨੇ, ਬਾਕੀ ਦੇਖਦੇ ਹਾਂ ਵਲੋਗ ਕੰਟੀਨਿਊ ਹੁੰਦਾ ਕਿ ਨਹੀਂ ਹੁੰਦਾ, ਨਹੀਂ ਤਾਂ ਫਿਰ ਨੈਕਸਟ ਡੇ ਤਾਂ ਹੋਏਗਾ, ਠੀਕ ਹੈ ਜੀ। ਅਤੇ ਮੇਰੇ ਕੰਮ ਬਹੁਤ ਪਏ ਨੇ, ਮੈਂ ਹੁਣ ਸਿਰ ਨੂੰ ਲਾਣਾ ਕਲਰ, ਫਿਰ ਤੁਹਾਨੂੰ ਮੈਂ ਕੱਲ੍ਹ ਨੂੰ ਮਿਲੂੰਗੀ, ਠੀਕ ਹੈ ਜੀ।
ਇੱਕ ਕਿਲੋ ਬਹੁਤ ਹੈ ਤੁਹਾਨੂੰ?
ਨਾ ਜ਼ਿਆਦਾ ਹੋ ਜਾਣਾ।
ਇੱਕ ਕਿਲੋ ਸਫੀਸ਼ੀਐਂਟ ਹੈ।
ਦਮਨ ਦੀ ਡਿਊਟੀ ਲਾਈ ਆਪਾਂ ਨੇ ਕੱਦੂ ਕੱਟਣ ਨੂੰ।
ਹਾਫ ਹਾਫ ਹੁੰਦਾ, ਹਾਫ ਹਾਫ ਤਿੰਨ ਲਾਵਾਂਗੇ।
ਦਮਨ ਨੇ ਰਾਤ ਨੂੰ ਸਬਜ਼ੀ ਬਣਾਉਣੀ ਅੱਜ। ਦਮਨ ਦੁੱਧ ਤੋਂ ਬਿਨਾਂ ਬਣਾਈਏ ਕਿ ਦੁੱਧ ਪਾ ਕੇ ਬਣਾਈਏ?
ਹੈ।
ਦੁੱਧ ਤੋਂ ਬਿਨਾਂ ਬਣਾਈਏ ਕਿ ਦੁੱਧ ਪਾ ਕੇ ਬਣਾਈਏ?
ਇਹ ਦੁੱਧ ਤੋਂ ਬਿਨਾਂ ਬਣਾਉਣਾ ਹੈ ਕਿ ਦੁੱਧ ਪਾ ਕੇ ਬਣਾਉਣਾ ਹੈ?
ਕੱਦੂ ਦੁੱਧ ਤੋਂ ਬਿਨਾਂ।
ਦੁੱਧ ਤੋਂ ਬਿਨਾਂ।
ਸਵੇਰੇ ਟਿਫਨ ਲੈ ਕੇ ਜਾਣਾ ਨਾ ਦਮਨ ਨੇ। ਚਲ ਠੀਕ ਹੈ।
ਦੁੱਧ ਨਾਲ?
ਨਹੀਂ ਨਹੀਂ ਵਿਦਆਊਟ ਦੁੱਧ, ਦੁੱਧ ਹੈ ਵੀ ਨਹੀਂ ਉਤਾਰ।
ਵਿਦਆਊਟ ਦੁੱਧ ਹੈ।
ਅੱਜ ਦੋਜੀ ਨੂੰ ਫੋਨ ਕਰ ਦੋ, ਹੁਣੇ ਹੀ ਕਰ ਦੋ ਯਾਰ, ਸਵੇਰੇ ਫੋਨ ਨਹੀਂ ਚੱਕਦਾ, ਹੁਣੇ ਹੀ ਫੋਨ ਲਾ ਦੋ। ਦੁੱਧ ਉਹ ਜਿਹੜਾ ਪੈਕਟ ਵਾਲਾ ਲਿਆਂਦਾ ਖਰਾਬ ਜਿਹਾ ਹੋ ਗਿਆ, ਚਾਹ ਬਣਾਈ ਸੀ, ਹੋਰ ਹੀ ਤਰ੍ਹਾਂ ਦਾ ਟੇਸਟ ਆ ਰਿਹਾ ਸੀ।
ਅੱਛਾ।
ਹੂੰ ਦੁਪਹਿਰੇ ਬਣਾਈ ਹੈ ਨਹੀਂ ਕਿਸੇ ਕੰਮ ਦੀ ਬਣੀ। ਦਮੂ ਜ਼ਿਆਦਾ ਨਾ ਛਿੱਲ ਪੁੱਤ।
ਆਏ ਓਏ ਮਾਮਾ, ਅੰਗੂਠਾ ਮੁੜ ਗਿਆ।
ਅੰਗੂਠਾ ਕਿਵੇਂ ਮੁੜ ਗਿਆ? ਕੱਦੂ ਛਿੱਲਣ ਨਾਲ ਹੀ ਅੰਗੂਠਾ ਮੁੜ ਗਿਆ? ਵਾਹ ਵਾਹ। ਚਲੋ ਜੀ ਇੱਧਰ ਰਾਤ ਦੀ ਰੋਟੀ ਦੀ ਕਰਨ ਲੱਗੇ ਆਪਾਂ ਤਿਆਰੀ, ਤੇ ਕੱਦੂ ਕ੍ਰਸ਼ ਕਰ ਲਿਆ ਆਪਾਂ ਕੱਦੂ, ਤੇ ਅੱਜ ਬਣਾਵਾਂਗੇ ਆਪਾਂ ਕੋਫਤੇ।
ਓਕੇ।
ਮੇਰੀ ਸਲਾਹ ਸੀ ਵੇਸਣ ਹੋਰ ਪਾ ਲਾਂ, ਕਿਉਂਕਿ ਇਹ ਪਤਲਾ ਹੋ ਜਾਂਦਾ ਕੱਦੂ, ਪਾਣੀ ਛੱਡ ਦਿੰਦਾ ਨਾ। ਤੇ ਇਹ 'ਚ ਸਿਰਫ ਆਪਾਂ ਨੇ ਲੂਣ ਤੇ ਮਿਰਚੀ ਪਾਇਆ, ਕਿਉਂਕਿ ਮਸਾਲੇ ਪੈ ਜਾਣੇ ਆਪਣੀ ਜਿਹੜੀ ਗ੍ਰੇਵੀ ਬਣਾਉਣੀ ਉਹਦੇ ਵਿੱਚ। ਤੇ ਇਹਦੇ 'ਚ ਆਪਾਂ ਨੇ ਸਿਰਫ ਆਹੀ ਪਾਇਆ ਲੂਣ ਮਿਰਚ। ਤੇ ਹੁਣ ਆਪਾਂ ਇਹਨੂੰ ਪਕੌੜਿਆਂ ਵਾਂਗੂ ਕੱਢ ਲੈਂਦੇ ਹਾਂ। ਬਾਕੀ ਪਿਆਜ਼, ਲਸਣ, ਟਮਾਟਰ ਦੀ ਗ੍ਰੇਵੀ ਤਿਆਰ ਹੈ, ਉਹ ਆਪਾਂ ਤੁਹਾਨੂੰ ਜਦੋਂ ਕੋਫਤੇ ਬਣ ਜਾਣਗੇ ਫਿਰ ਮਿਲਦੇ ਹਾਂ, ਠੀਕ ਹੈ ਜੀ। ਲਓ ਜੀ ਆਪਣਾ ਪੇਸਟ ਰੈਡੀ ਹੈ, ਹੁਣ ਆਪਾਂ ਬਣਾਉਂਦੇ ਹਾਂ ਕੋਫਤੇ। ਕਰਨ ਲੱਗਾ ਸੀ। ਲਓ ਜੀ ਆਪਣੇ ਕੋਫਤੇ ਰੈਡੀ ਨੇ। ਕੋਫਤੇ ਅੱਜ ਮੈਂ ਬਣਾਏ ਨੇ ਵੱਡੇ ਵੱਡੇ, ਦੇਖੋ ਅੱਜ ਮੈਂ ਛੋਟੇ ਨਹੀਂ ਬਣਾਏ, ਅੱਜ ਮੈਂ ਵਾਹਵਾ ਵੱਡੇ ਵੱਡੇ ਬਣਾਏ ਨੇ, ਸਕਦੇ ਤੁਸੀਂ। ਤੇ ਅੱਜ ਜਿਹੜੇ ਆਪਾਂ ਨੇ ਕੋਫਤੇ ਬਣਾਏ ਨੇ ਪੂਰੇ ਵੱਡੇ ਵੱਡੇ ਬਣਾਏ ਨੇ, ਛੋਟੇ ਨਹੀਂ ਬਣਾਏ, ਵਾਹਵਾ ਵੱਡੇ ਬਣਾਏ ਨੇ।
ਵਾਹਵਾ ਵੱਡੇ ਬਣਾਏ ਨੇ।
ਤੇ ਪ੍ਰੀਤੀ ਦਾ ਫੋਨ ਆਇਆ ਸੀ, ਪ੍ਰੀਤ ਦਾ ਭਿੱਖੀ ਤੋਂ, ਜਿੱਥੇ ਆਪਾਂ ਗਏ ਸੀ, ਤੁਸੀਂ ਦੇਖਿਆ ਸੀ ਵੀਡੀਓ 'ਚ। ਤੇ ਉਹ ਕਹਿ ਰਹੇ ਤੁਸੀਂ ਕਿਵੇਂ ਕੋਫਤੇ ਬਣਾਉਂਦੇ ਹੋ। ਤੇ ਲਓ ਜੀ ਪ੍ਰੀਤੀ ਜੀ ਦੇਖ ਲਓ ਮੈਂ ਕਿਵੇਂ ਕੋਫਤੇ ਬਣਾਉਂਦੀ ਆ। ਤੇ ਕੱਦੂ ਦੇ ਕੋਫਤੇ ਨੇ ਇਹ। ਤੇ ਉਧਰ ਆਪਣੀ ਗ੍ਰੇਵੀ ਰੈਡੀ ਹੋ ਰਹੀ ਹੈ। ਉਧਰ ਆਪਾਂ ਨੇ ਇੱਕ ਪਾਸੇ ਟਮਾਟਰ, ਲਸਣ, ਪਿਆਜ਼, ਉਹਦਾ ਜਿਹੜਾ ਗ੍ਰੇਵੀ ਉਹ ਰੈਡੀ ਕਰ ਲਈ ਹੈ। ਇੱਧਰ ਆਪਣੇ ਕੋਫਤੇ ਬਣ ਚੱਲੇ ਨੇ ਤੇ ਆਪਣੀ ਸਵੇਰ ਦੀ ਟਿਫਨ ਦੀ ਟੈਨਸ਼ਨ ਦੂਰ ਹੈ, ਕਿਉਂਕਿ ਦਮਨ ਨੇ ਜਾਣਾ ਦੂਰ ਉੱਥੇ ਸਕੂਲ, ਤੇ ਸਵੇਰੇ ਸਵੇਰੇ ਟਿਫਨ ਬਣਾਉਣਾ ਫਿਰ ਔਖਾ ਲੱਗਦਾ, ਸਬਜ਼ੀ ਨੂੰ ਕੀ ਚੱਲ ਟਾਈਮ ਲੱਗਦਾ।
ਖਤਮ।
ਤੇ ਆਪਾਂ ਨੇ ਹੁਣੇ ਖਾ ਲਿਆ। ਹਾਂ ਵਧੀਆ, ਤੇ ਦੂਜੇ ਥਾਂ ਤੇ ਬਥੇਰੀ ਛਿੱਲ ਮਾਰੀ ਦੂਜੇ ਸਕੂਲ 'ਚ ਨਹੀਂ।
ਲਓ ਜੀ, ਗੋਲ ਗੋਲ ਕੋਫਤੇ ਆਪਣੇ ਰੈਡੀ ਨੇ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ 'ਚ, ਜਾਂ ਤਾਂ ਇਹੀ ਵਲੌਗ ਕੰਟੀਨਿਊ ਕਰ ਦਾਂਗੇ ਸਵੇਰੇ, ਕਿਉਂਕਿ ਹੁਣ ਸਿਮਰਨ ਦਾ ਆਇਆ ਹੋਇਆ ਫੋਨ ਤੇ ਸਿਮਰਨ ਨਾਲ ਕਰ ਲਈਏ ਅਸੀਂ ਗੱਲ।
Okay bye.
Bye. ਓਹੋ ਦਮਨ, ਕੜਾਈ 'ਚ ਕੈਮਰਾ ਵੜਨਾ। ਲਓ ਜੀ, ਇੱਧਰ ਆਪਣੇ ਕੋਫਤੇ ਰੈਡੀ ਨੇ ਤੇ ਆਪਾਂ ਨੇ ਕੋਫਤੇ ਪਾਤੇ ਨੇ। ਤੇ ਇਹ ਥੋੜੇ ਦੇਰ ਬਾਅਦ ਨਾ ਜਿਹੜੀ ਗ੍ਰੇਵੀ ਹੈ ਨਾ, ਇਹਨਾਂ ਦੇ ਵਿੱਚ ਮਰਜ ਹੋ ਜਾਣੀ ਸਾਰੇ, ਤੇ ਫਿਰ ਗ੍ਰੇਵੀ ਜਿਹੜੀ ਗਾੜੀ ਐਨ ਗਾੜੀ ਗਾੜੀ ਹੋ ਜਾਣੀ, ਜਿਹੜੀ ਤੁਹਾਨੂੰ ਦੇਖ ਰਹੀ ਨਾ, ਬਿਲਕੁਲ ਘੱਟ ਹੀ ਰਹਿ ਜਾਣੀ ਇਹ।
ਫਿਰ ਜ਼ਿਆਦਾ ਭਰ ਦੇਣਾ ਪਾਣੀ।
ਹਾਂ, ਕੜਾਹਾ ਨਾ ਭਰਦਾ ਉੱਤੇ, ਫਿਰ ਪਾਣੀ ਵੀ ਪੀ ਲਿਓ ਬਸ।
What do you mean by ਕੜਾਹ ਭਰਦਾ?
ਆਹੋ, ਉੱਤੇ ਤੱਕ ਕੜਾਹੀ ਭਰ ਦੇਣੀ ਹੈ ਮੈਂ, ਠੀਕ ਹੈ। ਮੈਂ ਹੁਣ ਲੂਣ ਮਿਰਚ ਚੈੱਕ ਕਰ ਲਾਂ ਤੇ ਮੈਂ ਖਾ ਕੇ ਦੇਖਾਂ ਕਿ ਕਿਵੇਂ ਦੀ ਬਣੀ ਹੈ।
ਮੈਨੂੰ ਦੇ ਦੋ ਨਾ।
ਹਾਂ, ਤੁਸੀਂ ਕਰ ਲਓ, ਕੋਈ ਚੱਕਰ ਨਹੀਂ। ਲਓ, ਇਹਦਾ ਢੱਕਣ ਸੀ ਦਮਨ ਕਿੱਥੇ ਰੱਖਿਆ ਕੜਾਹੀ ਦਾ?
ਵਿੱਚੋਂ ਪਾ ਦੋ ਪੁਦੀਨਾ ਜਿਹੜਾ ਹੁੰਦੇ ਗ੍ਰੀਨ ਗ੍ਰੀਨ।
ਦਮਨ, ਕਿਹੜਾ ਪੁਦੀਨਾ? ਧਨੀਆ, ਪੁਦੀਨਾ, ਹਾਂ ਧਨੀਆ।
ਧਨੀਆ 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 ਧਨੀਆ।